ਸ਼ਲੋਕ। ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਜੇ ਮਾਣ।
ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਗੌੜੀ ਬਾਵਨ ਅੱਖਰੀ ਅੰਦਰ ਕਿਰਪਾ ਕਰਦੇ ਹਨ। ਦਾਤਾਰ ਪਾਤਸ਼ਾਹ ਜੀ ਵੱਖ-ਵੱਖ ਸ਼ਲੋਕਾਂ ਦੇ ਅੰਦਰ ਵੱਖ-ਵੱਖ ਤਰੀਕੇ ਦੇ ਨਾਲ ਜਗਿਆਸੂਆਂ ਨੂੰ, ਅਭਿਆਸੀਆਂ ਨੂੰ, ਮਨਮੁਖਾਂ ਨੂੰ, ਧਰਮ ਦੇ ਮਾਰਗ ਤੋਂ ਖੁੰਝ ਚੁੱਕਿਆਂ ਨੂੰ, ਸਭ ਨੂੰ ਮਹਾਰਾਜ ਪਾਤਸ਼ਾਹ ਜੀ ਨੇ ਕਈ ਉਦਾਹਰਣਾਂ ਦੇ ਨਾਲ, ਪਿਆਰ ਦੇ ਨਾਲ, ਮਿੱਠੀ ਝਿੜਕ ਦੇ ਨਾਲ ਸਮਝਾਇਆ ਹੈ। ਅੱਜ ਇਸ ਤੇਰ੍ਹਵੇਂ ਪਾਵਨ ਸ਼ਲੋਕ ਅੰਦਰ ਸਾਹਿਬ ਸੰਸਾਰ ਵਿੱਚ ਜਿਨ੍ਹਾਂ ਨੇ ਆਤਮ ਰਸ ਜਾਣਿਆ ਹੈ, ਜਿਨ੍ਹਾਂ ਨੇ ਆਤਮ ਰਸ ਮਾਣਿਆ ਹੈ, ਉਹਨਾਂ ਦੀ ਗੱਲ ਕਰਦੇ ਨੇ। ਆਤਮ ਰਸ ਜਿਹ ਜਾਣਹੀ ਹਰ ਰੰਗ ਸਹਿਜੇ ਮਾਨ, ਆਤਮ ਰਸ ਜਿਨ ਜਿਹ ਜਿਹ ਜਾਣਿਆ ਹਰ ਰੰਗ ਸਹਿਜੇ ਮਾਨ। ਸਾਹਿਬ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਆਤਮ ਰਸ ਜਿਹੜਾ ਉਹਨੂੰ ਜਾਣਿਆ ਹੈ। ਇਹਨੂੰ ਹੁਣ ਕਿਵੇਂ ਜਾਣਿਆ ਜਾਏ, ਕਿਉਂਕਿ ਸੰਸਾਰ ਦਾ ਕੋਈ ਵੀ ਰਸ ਹੁੰਦਾ ਹੈ, ਆਪਣੇ ਕੋਲ ਕੋਈ ਖੜਾ ਹੋਵੇ, ਉਹ ਕੋਈ ਚੀਜ਼ ਖਾ ਰਿਹਾ ਹੋਵੇ, ਉਹ ਕਵੇ ਵੀ ਬੜੀ ਸਵਾਦ ਹੈ, ਉਹਦੇ ਕਹਿਣ ਦੇ ਨਾਲ ਆਪਾਂ ਨੂੰ ਉਸ ਚੀਜ਼ ਦਾ ਸਵਾਦ ਨਹੀਂ ਪਤਾ ਲੱਗ ਸਕਦਾ। ਠੀਕ ਹੈ, ਉਹਦੇ ਚਿਹਰੇ ਦੇ ਹਾਵ ਭਾਵ ਆਪਾਂ ਨੂੰ ਦੱਸਣਗੇ ਵੀ ਇਹ ਬੜਾ ਖੁਸ਼ ਹੋ ਗਿਆ ਚੀਜ਼ ਖਾ ਕੇ। ਕਈ ਵਾਰ ਛੋਟੇ ਬੱਚੇ ਨੂੰ ਕੋਈ ਚੀਜ਼ ਖਵਾਓ ਤੇ ਉਹ ਬੜਾ ਪ੍ਰਸੰਨ, ਬੜਾ ਖੁਸ਼ ਹੁੰਦਾ, ਉਹਦਾ ਚਿਹਰਾ ਦੱਸਦਾ ਵੀ ਹੁਣ ਇਹ ਖੁਸ਼ ਹੋ ਗਿਆ, ਇਹਨੂੰ ਚੀਜ਼ ਚੰਗੀ ਲੱਗੀ ਆ, ਇਹਨੂੰ ਮਿੱਠੀ ਲੱਗੀ ਜਾਂ ਚੀਜ਼ ਚੰਗੀ ਲੱਗ ਗਈ ਆ, ਇਹਦਾ ਮਨ ਪ੍ਰਸੰਨ ਹੋ ਗਿਆ। ਪਰ ਉਸ ਚੀਜ਼ ਦਾ ਸਵਾਦ ਨਹੀਂ ਸਾਨੂੰ ਪਤਾ ਗਾ। ਕੋਈ ਕਵੇ ਚੀਜ਼ ਬੜੀ ਸਵਾਦ ਹੈ, ਆਪਾਂ ਉਹਦਾ ਚਿਹਰਾ ਵੇਖ ਕੇ ਉਸ ਚੀਜ਼ ਦਾ ਰਸ ਨਹੀਂ ਲੈ ਸਕਦੇ। ਆਪਾਂ ਨੂੰ ਇੱਕ ਸ਼ਬਦ ਕਹਿਣਾ ਪੈਂਦਾ ਹੈ, ਲਿਆ ਥੋੜ੍ਹੀ ਜਿਹੀ ਮੇਰੀ ਵੀ ਤਲੀ 'ਤੇ ਰੱਖ, ਮੈਂ ਵੀ ਵੇਖਾਂ ਫਿਰ ਇਹਦਾ ਸਵਾਦ ਕਿਵੇਂ ਹੈ। ਦੁਨੀਆ ਦੀ ਕੋਈ ਵੀ ਚੀਜ਼ ਹੈ ਉਹਨੂੰ ਚੱਖਣਾ ਪੈਂਦਾ ਹੈ ਤਾਂ ਉਹਦਾ ਸਵਾਦ ਆਉਂਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਸਤ ਸੰਗਤ ਦੇ ਵਿੱਚ ਬੈਠਦੇ ਹਾਂ ਤਾਂ ਇਸ ਨਾਮ ਰਸ ਨੂੰ ਚੱਖਣਾ ਪੈਂਦਾ, ਆਤਮ ਰਸ ਨੂੰ ਚੱਖਣਾ ਪੈਂਦਾ ਹੈ। ਕਈ ਵਾਰ ਕਮਾਈ ਵਾਲੇ ਜਗਿਆਸੂ ਜਾਂ ਅਭਿਆਸੀਆਂ ਦੇ ਚਿਹਰੇ ਵੇਖੋ ਜਾਂ ਉਹਨਾਂ ਦੇ ਜੀਵਨ ਵੱਲ ਜਦੋਂ ਵੇਖੋ ਤੇ ਮਨ ਜਿਹੜਾ ਦਰਸ਼ਨ ਕਰਕੇ ਗਦਗਦ ਹੋ ਜਾਂਦਾ ਵੀ ਹਾਂ, ਇਹਨਾਂ ਦੇ ਅੰਦਰ ਆਤਮ ਰਸ ਹੈ। ਉਹਨਾਂ ਦੇ ਚਿਹਰੇ ਦੀ ਰੂਹਾਨੀਅਤ ਰੰਗਤ ਦੱਸਦੀ ਹੈ ਇਹਨਾਂ ਨੇ ਨਾਮ ਰਸ ਚੱਖ ਲਿਆ। ਪਰ ਜੇ ਅਸੀਂ ਕਹੀਏ ਅਸੀਂ ਕੇਵਲ ਤੁਹਾਨੂੰ ਵੇਖ ਕੇ ਹੀ ਉਸ ਨਾਮ ਰਸ ਨੂੰ ਪ੍ਰਾਪਤ ਕਰ ਲਈਏ, ਹਾਂ ਇਹ ਹੈ ਕਿ ਸਾਨੂੰ ਖੁਸ਼ੀ ਹੋ ਸਕਦੀ ਹੈ, ਖੁਸ਼ ਨੂੰ ਵੇਖ ਕੇ ਖੁਸ਼ੀ ਹੁੰਦੀ ਹੈ ਅੰਦਰ, ਠੀਕ ਹੈ, ਉਹਦੀ ਸੰਗਤ ਸਾਡੇ ਅੰਦਰ ਇੱਕ ਹਲਚਲ ਪੈਦਾ ਕਰ ਸਕਦੀ ਹੈ, ਉਹਦਾ ਓਰਾ ਜਿਹੜਾ ਉਹ ਸਾਡੇ ਅੰਦਰ ਦੀ ਵਾਸ਼ਨਾ ਨੂੰ ਸ਼ਾਂਤ ਕਰਕੇ ਸਾਡੇ ਅੰਦਰ ਨਾਮ ਦਾ ਹੁਲਾਸ ਜਿਹੜਾ ਪੈਦਾ ਕਰ ਸਕਦਾ ਹੈ। ਪਰ ਆਤਮ ਰਸ ਜਿਹੜਾ ਉਹ ਜਿੰਨਾ ਚਿਰ ਅਸੀਂ ਚੱਖਾਂਗੇ ਨਹੀਂ, ਓਨਾ ਚਿਰ ਉਹਦਾ ਪਤਾ ਨਹੀਂ ਲੱਗੇਗਾ ਉਹ ਕੈਸਾ ਹੈ। ਹਾਂ ਇਹ ਵੀ ਹੈ ਜਿਨ੍ਹਾਂ ਨੇ ਚੱਖ ਲਿਆ, ਕੀ ਫਿਰ ਉਹ ਦੱਸ ਸਕੇ ਵੀ ਉਹ ਕਿਸ ਤਰ੍ਹਾਂ ਦਾ? ਨਹੀਂ, ਬਾਣੀ ਤੇ ਕਹਿ ਰਹੀ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਉਹ ਆਤਮ ਰਸ ਜਿਨ੍ਹਾਂ ਨੇ ਚੱਖ ਲਿਆ ਉਹ ਫਿਰ ਦੱਸ ਨਹੀਂ ਸਕੇ, ਉਹਨਾਂ ਨੇ ਕੇਵਲ ਫਿਰ ਉਹਨੂੰ ਮਾਣਿਆ ਹੀ ਮਾਣਿਆ ਹੈ। ਉਹਨੂੰ ਮਾਣਿਆ ਜਾ ਸਕਦਾ ਹੈ। ਹਕੀਕਤ ਤੇ ਇਹ ਹੈ ਗੁਰਮੁਖੋ, ਜਦੋਂ ਉਹਨੂੰ ਮਾਣਨ ਲੱਗ ਪਏ ਨਾ, ਮਾਫ ਕਰਿਓ ਹੋ ਸਕਦਾ ਗਲਤ ਹੋਵਾਂ, ਉਦੋਂ ਉਹਨੂੰ ਜਾਣਿਆ ਵੀ ਨਹੀਂ ਜਾਂਦਾ।
ਜਾਣਿਆ ਵੀ ਉਹਨੂੰ ਪਹਿਲਾਂ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਜਾਣਿਆ ਵੀ ਨਹੀਂ ਜਾਂਦਾ ਗਾ। ਕਾਰਨ ਇਹ ਹੈ, ਜਦੋਂ ਉਹਦੇ ਵਿੱਚ ਖੁੱਭ ਗਏ, ਇੰਨਾ ਕੁ ਜ਼ਿਆਦਾ ਸੁਰਤ ਉਹਦੇ ਵਿੱਚ ਖੁੱਭ ਗਈ, ਫਿਰ ਪਤਾ ਹੀ ਨਹੀਂ ਲੱਗਦਾ ਵੀ ਇਹ ਕੀ, ਬਸ ਉਹ ਰਸ ਆਈ ਜਾਂਦਾ, ਰਸ ਆਈ ਜਾਂਦਾ ਹੈ। ਅਭਿਆਸੀਆਂ ਦੇ ਜੀਵਨ ਵਿੱਚ ਤੇ ਇੰਜ ਵੀ ਹੁੰਦਾ ਹੈ ਕਿ ਜਪਣ ਤੋਂ ਪਹਿਲਾਂ ਉਹਨਾਂ ਨੂੰ ਪਤਾ ਹੈ ਅਸੀਂ ਕੀ ਜਪ ਰਹੇ ਹਾਂ, ਕਿੱਥੇ ਬੈਠ ਕੇ ਜਪ ਰਹੇ ਹਾਂ, ਕਿਸ ਤਰ੍ਹਾਂ ਜਪ ਰਹੇ ਹਾਂ। ਪਰ ਜਦੋਂ ਜਪਦਿਆਂ ਜਪਦਿਆਂ ਸੁਰਤ ਟਿਕ ਗਈ, ਸ਼ਬਦ ਦੇ ਵਿੱਚ ਸੁਰਤ ਅਭੇਦ ਹੋ ਗਈ, ਉਦੋਂ ਕੁਛ ਨਹੀਂ ਪਤਾ ਅਸੀਂ ਕੀ ਜਪ ਰਹੇ ਹਾਂ, ਕਿੱਥੇ ਬੈਠ ਕੇ ਜਪ ਰਹੇ ਹਾਂ, ਕਿਸ ਤਰੀਕੇ ਨਾਲ ਬੈਠ ਕੇ ਜਪ ਰਹੇ ਹਾਂ। ਉਦੋਂ ਉਸ ਰਸ ਦੇ ਵਿੱਚ ਖੁੱਭ ਗਏ ਨੇ। ਹੋ ਸਕਦਾ ਹੈ ਭੌਰਾ ਜਿੰਨਾ ਚਿਰ ਫੁੱਲ ਦੇ ਰਸ ਨੂੰ ਨਹੀਂ ਮਾਣਦਾ, ਓਨਾ ਚਿਰ ਉਹਨੂੰ ਪਤਾ ਇਹ ਫੁੱਲ ਹੈ, ਉਹਨੂੰ ਇਹ ਵੀ ਪਤਾ ਹੈ ਵੀ ਇਹ ਉਹੀ ਫੁੱਲ ਹੈ ਜਿਸ ਦੇ ਵਿੱਚ ਜਾ ਕਰਕੇ ਮੈਂ ਬੈਠਣਾ। ਓਨਾ ਚਿਰ ਉਹਨੂੰ ਉਹਦੇ ਬਾਰੇ ਜਾਣਕਾਰੀ ਹੈ, ਕਿਉਂਕਿ ਆਸੇ-ਪਾਸੇ ਕਿੰਨੇ ਫੁੱਲ ਲੱਗੇ ਹੋਏ ਨੇ। ਉਹ ਗੇਂਦੇ ਦੇ ਫੁੱਲ ਤੇ ਨਹੀਂ ਜਾ ਕੇ ਬਹਿ ਗਿਆ, ਉਹ ਕਿਸੇ ਹੋਰ ਫੁੱਲ ਤੇ ਨਹੀਂ ਜਾ ਕੇ ਬਹਿ ਗਿਆ, ਉਹ ਭੌਰਾ ਕਮਲ ਦੇ ਫੁੱਲ ਤੇ ਹੀ ਜਾ ਕੇ ਬੈਠਾ। ਇਹਦਾ ਮਤਲਬ ਉਸ ਤੋਂ ਪਹਿਲਾਂ ਉਹਦੇ ਬਾਰੇ ਵਿੱਚ ਉਹ ਜਾਣਦਾ। ਪਰ ਜਦੋਂ ਉਹ ਫੁੱਲ ਦੇ ਰਸ ਨੂੰ ਚੱਖਣ ਲੱਗ ਪਿਆ, ਉਦੋਂ ਉਹਨੂੰ ਕੁਛ ਨਹੀਂ ਪਤਾ ਵੀ ਇਹ ਫੁੱਲ ਬੰਦ ਵੀ ਹੋ ਰਿਹਾ, ਉਦੋਂ ਉਹਨੇ ਇਹ ਵੀ ਨਹੀਂ ਪਤਾ ਵੀ ਸੂਰਜ ਢਲਦਾ ਪਿਆ, ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਇਹਦੇ ਵਿੱਚ ਖਤਮ ਹੋ ਰਿਹਾ, ਮੈਂ ਇਹਦੇ ਵਿੱਚ ਦੱਬਿਆ ਜਾ ਰਿਹਾ, ਮੈਂ ਇਹਦੇ ਵਿੱਚ ਬੰਦ ਹੋ ਰਿਹਾ। ਉਦੋਂ ਉਹਨੂੰ ਕੁਛ ਨਹੀਂ ਪਤਾ, ਉਹ ਕੇਵਲ ਉਸ ਰਸ ਦੇ ਵਿੱਚ ਐਨ ਆਪਣੇ ਆਪ ਨੂੰ ਗੁੜੁੰਦ ਕਰ ਬੈਠਾ ਹੈ। ਸੋ ਇਸੇ ਤਰ੍ਹਾਂ ਅਭਿਆਸੀਆਂ ਦਾ ਜੀਵਨ ਹੋ ਜਾਂਦਾ ਹੈ, ਜਦੋਂ ਸੁਰਤ ਜੁੜ ਜਾਂਦੀ ਉਦੋਂ ਕੁਛ ਨਹੀਂ ਪਤਾ ਲੱਗਦਾ ਕਿੱਥੇ ਬੈਠੇ ਹਾਂ, ਕੀ ਕਰ ਰਹੇ ਹਾਂ। ਕਈ ਵਾਰ ਤੇ ਅਭਿਆਸੀ ਦੱਸਦੇ ਕਿ ਜਿਹੜਾ ਵਾਹਿਗੁਰੂ ਵਾਹਿਗੁਰੂ ਜਪ ਰਹੇ ਹੁੰਦੇ ਆ, ਇਹ ਵੀ ਪਤਾ ਨਹੀਂ ਲੱਗਦਾ ਵੀ ਅਸੀਂ ਵਾਹਿਗੁਰੂ ਵਾਹਿਗੁਰੂ ਜਪਦੇ ਪਏ, ਕਿਉਂਕਿ ਸੁਰਤ ਕਿਤੇ ਹੋਰ ਹੀ ਜਾ ਕਰਕੇ ਇਸ ਮ੍ਰਿਤ ਮੰਡਲ ਤੋਂ ਉਤਾਂਹ ਉੱਠ ਕੇ ਉਹ ਉਡਾਰੀਆਂ ਮਾਰਦੀ ਹੈ ਜਿੱਥੇ ਧੁਨੀ ਜਿਹੜੀ ਹੈ ਉਹ ਇਸ ਕੰਨਾਂ ਤੋਂ ਬਹੁਤ ਪਰੇ ਹੋ ਜਾਂਦੀ ਹੈ, ਬਸ ਫਿਰ ਉਹਦੇ ਅਨਹਦ ਨਾਦ ਦੇ ਅੰਦਰ ਸਮੋਈ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਸਾਹਿਬ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਆਤਮ ਰਸ ਜਾਣਿਆ ਹੈ, ਹਰ ਰੰਗ ਸਹਿਜੇ ਮਾਨ, ਉਹ ਹਰੀ ਦੇ ਰੰਗ ਨੂੰ ਬੜੇ ਸਹਿਜਤਾ ਦੇ ਨਾਲ ਮਾਣਦੇ ਹਨ। ਆਤਮ ਰਸ ਮਾਣਨ ਤੋਂ ਬਾਅਦ, ਜਾਣਨ ਤੋਂ ਬਾਅਦ, ਉਹਦੇ ਵਿੱਚ ਅਭੇਦ ਹੋਣ ਤੋਂ ਬਾਅਦ ਉਹ ਹਰੀ ਦੇ ਰੰਗ ਜਿਹੜੇ ਹਨ ਉਹਨਾਂ ਨੂੰ ਮਾਣਿਆ ਜਾਂਦਾ ਹੈ। ਹੁਣ ਕੀ ਹਰੀ ਤੇ ਉਹਦਾ ਆਤਮ ਰਸ ਜਾਂ ਉਹਦਾ ਨਾਮ ਰੰਗ ਵੱਖਰਾ ਹੈ? ਨਹੀਂ, ਇਹ ਬਿਲਕੁਲ ਇੱਕ ਹੀ ਹਨ। ਜਿਵੇਂ ਨਾਮ ਤੇ ਨਾਮੀ ਇੱਕ ਹੀ ਹੁੰਦੇ ਨੇ, ਨਾ ਨਾਮ ਨੂੰ ਵੱਖਰਾ ਕੀਤਾ ਜਾਂਦਾ ਹੈ, ਨਾ ਨਾਮੀ ਨੂੰ ਵੱਖਰਾ ਕੀਤਾ ਜਾਂਦਾ ਹੈ। ਜਿਵੇਂ ਕੋਈ ਸੰਸਾਰ ਦੀ ਚੀਜ਼ ਹੈ, ਫਰਜ਼ ਕਰੋ ਤੁਸੀਂ ਕੋਈ ਫਲ ਹੱਥ ਵਿੱਚ ਫੜਿਆ ਹੈ, ਤੇ ਐਸਾ ਤੇ ਨਹੀਂ ਕਿ ਸੇਬ ਦਾ ਰਸ ਵੱਖਰਾ ਹੈ ਤੇ ਸੇਬ ਵੱਖਰਾ ਹੈ, ਸੰਤਰੇ ਦਾ ਰਸ ਵੱਖਰਾ ਹੈ ਤੇ ਸੰਤਰਾ ਵੱਖਰਾ ਨਹੀਂ। ਜੇ ਸੰਤਰਾ ਹੈ, ਕੋਈ ਸੇਬ ਹੈ, ਕੋਈ ਫਲ ਹੈ, ਉਹਦੇ ਵਿੱਚ ਹੀ ਉਹਦਾ ਰਸ ਹੈ। ਨਾ ਫਲ ਵੱਖਰਾ ਹੈ, ਨਾ ਰਸ ਵੱਖਰਾ ਹੈ, ਨਾ ਪਰਮਾਤਮਾ ਵੱਖਰਾ ਹੈ, ਨਾ ਉਹਦਾ ਰਸ ਵੱਖਰਾ ਹੈ, ਨਾ ਉਹਦਾ ਨਾਮ ਵੱਖਰਾ ਹੈ। ਦੋਨੇ ਇਨ ਬਿਨ ਇੱਕ ਦੂਜੇ ਦੇ ਅੰਦਰ ਓਤ ਪੋਤ ਹੋਏ ਹਨ। ਪਰ ਹਾਂ, ਪਹਿਲਾਂ ਜਪਦਿਆਂ ਜਪਦਿਆਂ ਜਦੋਂ ਉਹ ਰਸ ਆ ਜਾਂਦਾ ਤਾਂ ਫਿਰ ਪਾਤਸ਼ਾਹ ਜੀ ਕਹਿੰਦੇ ਹਰ ਰੰਗ ਸਹਿਜੇ ਮਾਣ, ਫਿਰ ਉਹਦੇ ਰੰਗਾਂ ਨੂੰ ਮਾਣਿਆ ਜਾਂਦਾ ਹੈ। ਇਹ ਸਮਝ ਲਓ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਤਿਹਾਸ ਦੀ ਕਥਾ ਆਪਾਂ ਸ਼ਾਮ ਨੂੰ ਸਰਵਣ ਕਰਦੇ ਹਾਂ। ਬੜੇ ਗੁਰਸਿੱਖ ਜਦੋਂ ਪਿੱਛੇ ਮਹਾਰਾਜ ਦੇ ਜੀਵਨ ਆਪਾਂ ਸਰਵਣ ਕੀਤਾ, ਬੜੇ ਗੁਰਸਿੱਖ ਉਸ ਵੇਲੇ ਵੀ ਇਤਿਹਾਸ 'ਚ ਆਏ, ਹੁਣ ਦੀ ਕਥਾ ਵਿੱਚ ਵੀ ਆਉਂਦੇ ਨੇ, ਜਿਹੜੇ ਮਹਾਰਾਜ ਦੇ ਰੰਗਾਂ ਨੂੰ ਮਾਣਦੇ ਪਏ ਨੇ ਕਿ ਜੇ ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਉਸ ਘੇਰੇ ਦੇ ਵਿੱਚ ਵੀ ਹਨ ਤਾਂ ਮਹਾਰਾਜ ਦੇ ਕੋਈ ਰੰਗ ਨੇ, ਮਹਾਰਾਜ ਦੇ ਕੋਈ ਚੋਜ, ਕੋਈ ਕੌਤਕ ਨੇ, ਉਹ ਮਹਾਰਾਜ ਦੇ ਰੰਗਾਂ ਨੂੰ ਮਾਣਦੇ ਪਏ ਨੇ। ਤੇ ਕਈ ਐਸੇ ਵੀ ਇਤਿਹਾਸ 'ਚ ਆ ਰਹੇ ਨੇ ਜਿਹੜੇ ਕੋਲ ਬੈਠੇ ਮਹਾਰਾਜ ਤੇ ਸ਼ੰਕੇ ਕਰੀ ਜਾਂਦੇ ਕਿ ਗੁਰੂ ਗੋਬਿੰਦ ਸਿੰਘ ਕੀ ਕਰਦੇ ਪਏ, ਇਹਨਾਂ ਨੂੰ ਚਾਹੀਦਾ ਹੈ ਅਨੰਦਪੁਰ ਸਾਹਿਬ ਤੋਂ ਚਲੇ ਜਾਣ, ਇਹ ਸਾਰੇ ਸਿੱਖਾਂ ਨੂੰ ਸ਼ਹੀਦ ਕਰਵਾਈ ਜਾਂਦੇ ਨੇ, ਇਹ ਸਿੰਘਾਂ ਨੂੰ ਮਰਵਾਈ ਜਾਂਦੇ ਨੇ, ਕੁਝ ਭੁੱਖ ਦੇ ਨਾਲ ਮਰ ਜਾਣਗੇ, ਕੁਝ ਲੜ ਕੇ ਸ਼ਹੀਦ ਹੋ ਜਾਣਗੇ, ਇਹਨਾਂ ਪੰਥ ਖਤਮ ਕਰ ਦੇਣਾ। ਉਹ ਮਹਾਰਾਜ ਦੇ ਰੰਗਾਂ ਨੂੰ ਨਹੀਂ ਮਾਣਦੇ ਪਏ। ਇੱਕ ਜਿਨ੍ਹਾਂ ਨੂੰ ਰਸ ਆ ਗਿਆ ਉੱਥੇ ਬੈਠੇ ਮਹਾਰਾਜ ਦੀਆਂ ਖੇਡਾਂ ਨੂੰ ਮਾਣਦੇ ਤੇ ਇਹ ਸ਼ਬਦ ਕਹਿੰਦੇ ਪਏ ਨੇ, ਸਤਿਗੁਰੂ ਤੁਸੀਂ ਅੰਦਰ ਰਹੋਗੇ ਅਸੀਂ ਤੁਹਾਡੇ ਨਾਲ, ਜੇ ਤੁਸੀਂ ਬਾਹਰ ਜਾਓਗੇ ਅਸੀਂ ਤਾਂ ਵੀ ਤੁਹਾਡੇ ਨਾਲ, ਤੁਸੀਂ ਮੈਦਾਨੇ ਜੰਗ ਵਿੱਚ ਜਾਓ ਅਸੀਂ ਤਾਂ ਵੀ ਤੁਹਾਡੇ ਨਾਲ, ਮਹਾਰਾਜ ਤੁਹਾਡੇ ਤੋਂ ਅਸੀਂ ਵੱਖ ਹੋ ਹੀ ਨਹੀਂ ਸਕਦੇ ਕਿ। ਸੋ ਇਸ ਤਰ੍ਹਾਂ ਹਜ਼ੂਰ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਇਸ ਆਤਮ ਰਸ ਨੂੰ ਜਾਣ ਲਿਆ ਉਹ ਫਿਰ ਹਰੀ ਦੇ ਰੰਗਾਂ ਨੂੰ, ਉਹਦੇ ਚੋਜ, ਉਹਦੇ ਤਮਾਸ਼ੇ, ਉਹਦੇ ਕੌਤਕ, ਉਹਦੀਆਂ ਖੇਡਾਂ ਨੂੰ, ਇਸ ਸਮੁੱਚੀ ਸ੍ਰਿਸ਼ਟੀ ਵਿੱਚ ਜੋ ਕੌਤਕ ਹੋ ਰਹੇ ਨੇ ਉਹਨਾਂ ਨੂੰ ਬੜੀ ਸਹਿਜਤਾ ਨਾਲ ਉਹ ਮਾਣਦੇ ਨੇ। ਸਾਡੇ ਤੁਹਾਡੇ ਜੀਵਨ ਅੰਦਰ ਦੁੱਖ ਸੁੱਖ, ਉਤਾਰ ਚੜ੍ਹਾਅ, ਇਹ ਸਾਡੇ ਵਾਸਤੇ ਤਾਂ ਬਹੁਤ ਪੀੜਾ ਹੈ, ਬੜੇ ਦੁੱਖ ਦਾ ਇੱਕ ਸਮਾਂ ਹੋ ਜਾਂਦਾ ਹੈ, ਪਰ ਸੱਚ ਇਹ ਆ ਇਹ ਵੀ ਉਹਦੀਆਂ ਖੇਡਾਂ ਨੇ। ਫਿਰ ਕਮਾਈ ਵਾਲਾ, ਬੰਦਗੀ ਵਾਲਾ ਇਸ ਰੰਗ ਨੂੰ ਮਾਣਦਾ ਹੈ। ਉਹ ਦੁੱਖ ਦੇ ਵਿੱਚ ਵੀ ਦੁੱਖ ਨੂੰ ਮਾਣ ਰਿਹਾ ਹੈ, ਉਹ ਦੁੱਖ ਵਿੱਚ ਚੀਕਾਂ ਨਹੀਂ ਮਾਰਦਾ, ਉਹ ਸੁੱਖ ਦੇ ਵਿੱਚ ਵੀ ਉਹਦੇ ਰੰਗਾਂ ਨੂੰ ਮਾਣਦਾ ਹੈ, ਉਹ ਚੜ੍ਹਦੀ ਕਲਾ ਵਿੱਚ ਰਹਿੰਦਾ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਇਸ ਸਮੁੱਚੀ ਸ੍ਰਿਸ਼ਟੀ 'ਚ ਜੋ ਕੁਛ ਵੀ ਹੋ ਰਿਹਾ, ਜੋ ਝਰਨੇ ਦੇ ਕੋਲ ਬੈਠਾ ਉਹ ਝਰਨੇ ਆਬਸ਼ਾਰ ਦੀ ਆਵਾਜ਼ ਵਿੱਚੋਂ ਉਹਦੀਆਂ ਆਵਾਜ਼ਾਂ ਨੂੰ ਸੁਣਦਾ ਹੈ, ਉਹ ਸੰਸਾਰ 'ਤੇ ਹੋ ਰਹੀ ਹਲਚਲ ਦੇ ਵਿੱਚ ਉਹਨੂੰ ਸੁਣਦਾ ਹੈ, ਉਹ ਹਵਾਵਾਂ ਦੇ ਵਿੱਚ ਉਹਨੂੰ ਸੁਣਦਾ ਹੈ, ਉਹ ਚੜ੍ਹਦੇ ਹੋਏ ਇਸ ਸ੍ਰਿਸ਼ਟੀ ਦੇ ਉਤਾਰ ਚੜ੍ਹਾਅ ਨੂੰ ਵੇਖ ਕੇ ਉਹਦੇ ਰੰਗਾਂ ਨੂੰ ਮਾਨਣਾ ਕਰਦਾ ਹੈ, ਜੀਵਨ ਦੇ ਦੁੱਖ ਸੁੱਖ ਵਿੱਚ ਉਹਦੇ ਰੰਗਾਂ ਨੂੰ ਮਾਨਣਾ ਕਰਦਾ ਹੈ।